ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਦੁਨੀਆ ਦਾ ਸਭ ਤੋਂ ਵੱਡਾ ਝੂਠ ਕੀ ਹੈ, ਜਿਹਨੂੰ ਸਭ ਤੋਂ ਜ਼ਿਆਦਾ ਲੋਕ ਮੰਨੀ ਬੈਠੇ ਨੇ। ਭਾਰਤ ਦੇ ਵਿੱਚ ਡੇਢ ਸੌ ਕਰੋੜ ਦੀ ਆਬਾਦੀ ਆ ਤੇ ਕਰੀਬ-ਕਰੀਬ ਇੰਨੇ ਲੋਕ ਉਸ ਝੂਠ ਨੂੰ ਮੰਨਦੇ ਪਏ ਨੇ। ਉਹ ਜੀ ਝੂਠ ਦਾ ਨਾਂ ਹੈ ਰੱਬ, ਜਿਹਨੂੰ ਅੱਜ ਤੱਕ ਨਾ ਤਾਂ ਕੋਈ ਬੰਦਾ ਮਿਲਿਆ, ਨਾ ਕਿਸੇ ਨੇ ਦੇਖਿਆ, ਸਿਰਫ ਉਹਦੇ ਬਾਰੇ ਨਾ ਸੁਣਿਆ ਹੀ ਸੁਣਿਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਕਿਸੇ ਦੇ ਨਾਲ ਜਿਹੜੇ ਵਿਦਵਾਨ ਨੇ, ਆਪਦੇ ਆਪ ਨੂੰ ਮੰਨਦੇ ਨੇ, ਕਿ ਜੀ ਰੱਬ ਕਿੱਥੇ ਹੈ, ਉਹ ਕਹਿੰਦਾ ਜੀ ਕਲਯੁੱਗ ਹੈ, ਰੱਬ ਤਾਂ ਜੀ ਸਤਯੁੱਗ ਦੇ ਵਿੱਚ ਸੀਗਾ, ਰੱਬ ਤਾਂ ਜੀ ਉਹ ਵਾਲੇ ਯੁੱਗ ਦੇ ਵਿੱਚ ਸੀਗਾ। ਤੇ ਇੱਕ ਯੁੱਗ ਦੀ ਇਹਨਾਂ ਨੇ ਉਮਰ ਇੰਨੀ ਜ਼ਿਆਦਾ ਦੱਸ ਦਿੱਤੀ ਗਈ ਹੈ ਕਿ ਉਹ ਆਪਣੇ ਆਪ 'ਚ ਇੱਕ ਝੂਠ ਹੈ ਕਿ ਜੀ ਫਿਰ ਤਾਂ ਬੰਦਾ ਰੱਬ ਨੂੰ ਮਿਲ ਹੀ ਨਹੀਂ ਸਕਦਾ। ਮਤਲਬ ਕਿ ਜੀ ਦਸ ਹਜ਼ਾਰ ਸਾਲ ਇੱਕ ਯੁੱਗ ਦੀ ਉਮਰ ਹੈ, ਇੱਕ ਲੱਖ ਸਾਲ ਇੱਕ ਯੁੱਗ ਦੀ ਉਮਰ ਹੈ ਜੀ, ਫਿਰ ਅਗਲਾ ਯੁੱਗ ਆਊਗਾ। ਹੁਣ ਇੰਨੇ ਸਾਲ ਦੇ ਵਿੱਚ ਤਾਂ ਕੋਈ ਬੰਦਾ ਹੀ ਨਹੀਂ ਜਿਉਂਦਾ ਰਹਿ ਰਹਿ ਸਕਦਾ। ਤੇ ਇਹ ਵੀ ਇੱਦਾਂ ਨਹੀਂ ਹੈਗਾ ਕਿ ਜੀ ਆਪਾਂ ਹਿਸਟਰੀ ਨੂੰ ਵੀ ਆਪਾਂ ਰੱਖ ਸਕੀਏ। ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ ਜਿਹਨੂੰ ਜ਼ਿਆਦਾਤਰ ਲੋਕ ਆਪਣੇ ਭਾਰਤ ਦੇ ਮੰਨੀ ਬੈਠੇ ਨੇ। ਭਾਰਤ ਇੱਕ ਉਹ ਦੇਸ਼ ਹੈ ਜਿੱਥੇ ਰੱਬ ਨੂੰ ਸਭ ਤੋਂ ਜ਼ਿਆਦਾ ਮੰਨਿਆ ਗਿਆ, ਤੇ ਭਾਰਤ ਇੱਕ ਉਹ ਦੇਸ਼ ਹੈ ਜਿੱਥੇ ਸਭ ਤੋਂ ਜ਼ਿਆਦਾ ਪੁੱਠੇ ਕੰਮ ਹੁੰਦੇ ਨੇ, ਕਰਪਸ਼ਨ ਬਹੁਤ ਜ਼ਿਆਦਾ ਹੈਗੀ ਆ, ਗਰੀਬੀ ਬਹੁਤ ਜ਼ਿਆਦਾ ਹੈਗੀ ਹੈ, ਤੇ ਇੱਥੇ ਗਲਤ ਕੰਮ ਸਭ ਤੋਂ ਜ਼ਿਆਦਾ ਹੁੰਦੇ ਨੇ। ਤੇ ਦੁਨੀਆ ਦੇ ਉਹ ਦੇਸ਼ ਜਿੱਥੇ ਰੱਬ ਨੂੰ ਕੋਈ ਮੰਨਦਾ ਹੀ ਨਹੀਂ, ਰੱਬ ਦਾ ਕਿਸੇ ਨੂੰ ਨਾਮ ਲੈਣ ਦਾ ਵੀ ਨਹੀਂ ਪਤਾ ਹੈਗਾ, ਤੇ ਉਹ ਦੁਨੀਆ ਦੇ ਖੁਸ਼ਹਾਲ, ਸ਼ਾਂਤ ਤੇ ਸਭ ਤੋਂ ਸਾਫ਼ ਸੁਥਰੇ ਦੇਸ਼ ਨੇ। ਜੇ ਆਪਣੇ ਲੋਕ ਰੱਬ ਨੂੰ ਇੰਨਾ ਜ਼ਿਆਦਾ ਮੰਨਦੇ ਨੇ ਤੇ ਜੇ ਰੱਬ ਹੈ ਤਾਂ ਫਿਰ ਰੱਬ ਕਿਉਂ ਇਹਨਾਂ ਨਾਲ ਇੱਦਾਂ ਕਰਦਾ? ਰੱਬ ਫਿਰ ਕਿਉਂ ਇਹਨਾਂ ਨਾਲ ਧੱਕੇਸ਼ਾਹੀ ਕਰਦਾ ਜਿਹੜੇ ਰੱਬ ਨੂੰ ਇੰਨਾ ਜ਼ਿਆਦਾ ਮੰਨਦੇ ਆ? ਤੇ ਰੱਬ ਫਿਰ ਕਿਉਂ ਉਹਨਾਂ ਦੇ ਫੇਵਰ 'ਚ ਖੜਦਾ ਜਿਹੜੇ ਰੱਬ ਨੂੰ ਬਿਲਕੁਲ ਨਹੀਂ ਮੰਨਦੇ, ਜਾਂ ਮਤਲਬ ਜਿਹੜੇ ਰੱਬ ਨੂੰ ਦੀ ਐਗਜ਼ਿਸਟੈਂਸ ਨੂੰ ਮੰਨਦੇ ਹੀ ਨਹੀਂ ਹੈਗੇ? ਇਹਦਾ ਮਤਲਬ ਇਹੀ ਹੈ ਨਾ ਕਿ ਇਹ ਸਭ ਤੋਂ ਵੱਡਾ ਝੂਠ ਹੈ ਦੁਨੀਆ ਦਾ, ਜਿਹਨੂੰ ਡੇਢ ਸੌ ਕਰੋੜ ਲੋਕ ਮੰਨ ਰਹੇ ਨੇ। ਤੁਸੀਂ ਦੇਖੋ ਕਿ ਤੁਸੀਂ ਮੰਨਦੇ ਹੋ ਤਾਂ ਕਿਉਂ ਮੰਨਦੇ ਹੋ, ਜੇ ਤੁਸੀਂ ਨਹੀਂ ਮੰਨਣਾ ਤਾਂ ਤੁਸੀਂ ਕਿਉਂ ਨਹੀਂ ਮੰਨਣਾ। ਧੰਨਵਾਦ।